ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਤੇ ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਅੱਜ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਵਿਖੇ ਆਧੁਨਿਕ ਹਾਈ ਟੈਕ ਸਪੋਰਟਸ ਕਲੱਬ ਦਾ ਉਦਘਾਟਨ ਕੀਤਾ ਹੈ ਪੂਰੀ ਤਰ੍ਹਾਂ 에어 ਕੰਡੀਸ਼ਨਰਡ ਸਹੂਲਤ ਵਿੱਚ ਦੋ অতি ਆਧੁਨਿਕ ਬੈਡਮਿੰਟਿੰਗ ਕੋਰਟ ਟੇਬਲ ਟੈਨਿਸ ਸਹੂਲਤਾਂ ਤੇ ਇੱਕ অতি ਆਧੁਨਿਕ ਜਿਮ ਹੈ ਜੋ ਕਿ ਮੈਡੀਕਲ ਕਾਲਜ ਦੇ ਵਿਦਿਆਰਥੀਆਂ ਅਤੇ ਫੈਕਲਟੀ ਨੂੰ ਸਮਰਪਿਤ ਕੀਤਾ ਗਿਆ ਹੈ ਨਵਾਂ ਸਪੋਰਟਸ ਕੰਪਲੈਕਸ ਨੂੰ ਮੈਡੀਕਲ ਵਿਦਿਆਰਥੀਆਂ ਨੂੰ ਸਮਰਪਿਤ ਕਰਦੇ ਹੋਏ ਡਾਕਟਰ ਬਲਬੀਰ ਸਿੰਘ ਨੇ ਆਪਣੇ ਕਾਲਜ ਦੇ ਦਿਨਾਂ ਨੂੰ ਯਾਦ ਕਰਦਿਆਂ ਕਿਹਾ ਹੈ ਕਿ ਉਸ ਸਮੇਂ ਅਜਿਹੀਆਂ ਸਹੂਲਤਾਂ ਉਪਲਬਧ ਵੀ ਨਹੀਂ ਸਨ ਉਹਨਾਂ ਨੇ ਮੈਡੀਕਲ ਪੇਸ਼ੇਵਰ ਜੀਵਨ ਵਿੱਚ ਖੇਡਾਂ ਦੇ ਮਹੱਤਵ 'ਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਜਿਸ ਵੇਲੇ ਪੜਾਈ ਬਹੁਤ ਮਹੱਤਵਪੂਰਨ ਹੁੰਦੀ ਹੈ ਉਸ ਸਮੇਂ ਡਾਕਟਰ ਅਕਸਰ ਆਪਣੀ ਸਿਹਤ ਨੂੰ ਨਜ਼ਰਅੰਦਾਜ਼ ਕਰਦੇ ਕਰ ਜਾਂਦੇ ਨੇ ਉਹਨਾਂ ਕਹਿ ਖੇਡਾਂ ਵਿੱਚ ਸ਼ਾਮਲ ਹੋਣਾ ਟੀਮ ਵਰਕ ਲੀਡਰਸ਼ਿਪ ਤੇ ਤਨਨ ਛਿੱਟਣ ਨੂੰ ਉਤਸ਼ਾਹਿਤ ਕਰਕੇ ਇਸ ਪਾੜੇ ਨੂੰ ਪੂਰਾ ਕਰਨ ਵਿੱਚ ਮਦਦ ਕਰਦਾ ਹੈ ਦੇਖੋ ਜਦੋਂ ਆਪਾਂ ਮੈਡੀਕਲ ਕਾਲਜ ਦੀ ਗੱਲ ਕਰਦੇ ਆ ਨਾ ਜੀ ਉਹਦੇ ਚ ਨਾਰਮਲੀ ਆਪਾਂ ਗੱਲ ਕਰਦੇ ਆ ਆਪਰੇਸ਼ਨ ਟਰੈਕਟਰ ਦੀ ਆਪਾਂ ਗੱਲ ਕਰਦੇ ਆ ਜਿੱਥੇ ਪੇਸ਼ੈਂਟਸ ਨੂੰ ਰੇਡੀਓਥੈਰੇਪੀ ਲੱਗਣੀ ਆ ਜਾਂ ਉਹਨਾਂ ਦੇ ਹੋਰ ਲੇਬਰ ਰੂਮ ਦੀ ਗੱਲ ਕਰਦੇ ਆ ਐਮਰਜੈਂਸੀ ਦੀ ਗੱਲ ਕਰਦੇ ਆ ਐਮਰੀਜੈਂਸ ਦੀ ਗੱਲ ਕਰਦੇ ਆ ਲੇਕਿਨ ਇੱਥੇ ਜਿਹੜੇ ਕੰਮ ਕਰਨ ਵਾਲੇ ਆ ਚਾਹੇ ਉਹ ਮੈਡੀਕਲ ਸਟੂਡੈਂਟਸ ਆ ਟੀਚਰਸ ਆ ਜਾਂ ਜਿਹੜੇ ਪੈਰਾਮੈਡਿਕ ਦੇ ਸਟੂਡੈਂਟਸ ਆ ਉਹਨਾਂ ਸਾਰੇ ਵਾਸਤੇ ਜਿਹੜਾ ਹੈਗਾ ਉਹ ਖੁਦ ਹੈਲਦੀ ਹੋਣ ਉਹਦੇ ਵਾਸਤੇ ਜ਼ਰੂਰੀ ਹੈ ਕਿ ਉੱਥੇ ਨੀਚੇ ਪਲੇਗ੍ਰਾਉਂਡ ਹੋਣ ਜਿਸ ਤਰ੍ਹਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਲੇਟੈਸਟ ਜਿਹੜਾ ਹੈਗਾ ਉਹ ਬੈਡਮਿੰਟਨ ਕੋਰਡ ਹੈ ਇੱਧਰ ਮਲਟੀ ਜਿਹੜਾ ਹੈਗਾ ਜਿਮ ਹੈਗਾ ਹੈਲਥ ਵਾਸਤੇ ਆਊਟਡੋਰ ਜਿਹੜਾ ਹੈਗਾ ਫੁੱਟਬਾਲ ਦਾ ਕ੍ਰਿਕਟ ਦਾ ਔਰ ਬਾਸਕਟਬਾਲ ਦਾ ਆਊਟਡੋਰ ਜਿਹਨੇ ਸਟੇਡੀਅਮ ਹੈਗਾ ਬਾਹਰ ਆ ਕੇ ਪਹੁੰਚ ਗਿਆ ਤੇ ਇਹ ਸਾਰੀਆਂ ਸਪੋਰਟਸ ਫੈਸਿਲਿਟੀ ਜਿਹੜੀਆਂ ਹੈਗੀਆਂ ਇਹ ਬਹੁਤ ਜ਼ਰੂਰੀ ਹੈ ਜਿਹੜੇ ਮੈਡੀਕਲ ਸਟੂਡੈਂਟਸ ਆ ਉਹਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਜਿਹੜਾ ਹੈਗਾ ਸਟ्रेस ਹੁੰਦਾ ਹੈਗਾ ਦੇ ਆਰ ਸ ਜਦੋਂ ਬੱਚੇ ਆ ਕੇ ਇੱਥੇ ਖੇਡ ਕੇ ਜਾਣਗੇ ਉਹਨਾਂ ਦੀ ਰਿਟੈਂਸ਼ਨ ਪਾਵਰ ਵੀ ਵੱਧਦੀ ਹੈ ਔਰ ਤੁਸੀਂ ਚਾਹੇ ਉੱਪਰ ਇਸ ਤੋਂ TT ਦਾ ਬਣੇਗਾ TT ਖੇਡ ਰਹੇ ਹੋ ਔਰ ਬੈਡਮਿੰਟਨ ਖੇਡ ਰਹੇ ਹੋ ਜਾਂ ਜਿਮ ਕਰ ਰਹੇ ਹੋ ਤੁਹਾਡੀ ਫਿਜ਼ੀਕਲ ਸਟਰੈਂਥ ਤੁਹਾਡੀ ਕਨਸੈਂਟਰੇਸ਼ਨ ਵੱਧਦੀ ਹੈ ਆਫਟਰ ਆਲ ਜਦੋਂ ਆਪਾਂ ਸਰਜਰੀ ਕਰਦੇ ਆਂ ਦਾ ਸਟੇਬਿਲਟੀ ਆਫ ਦਾ ਹੈਂਡ ਕਹਿੰਦੇ ਆ ਸਰਜਰੀ ਤੋਂ ਬਾਅਦ ਉਹ ਵੀ ਇਹਦੇ ਨਾਲ ਵੱਧਦੀ ਹੈ ਸੋ ਇਹ ਸਾਰੇ ਜਿਹੜੇ ਗੁਣ ਆ ਸਾਡੇ ਜਿਹੜੇ ਵੱਡੇ ਤੂੰ ਵੀ ਡਾਕਟਰ ਜਾਂ ਡਾਕਟਰ ਜਿਹੜੇ ਬਣ ਗਏ ਸਾਡੇ ਉਹਨਾਂ ਦੇ ਵਿੱਚ ਸਾਰੀਆਂ ਕੁਆਲਿਟੀਆਂ ਹੋਣੇ ਪੇਸ਼ੈਂਸ ਹੋਵੇ ਅੱਛਾ ਸਪੋਰਟਸਮੈਨ ਦੇ ਨਾਲ ਇੱਕ ਟੀਮ ਸਪਿਰਟ ਆਉਂਦੀ ਹੈ ਆਪਰੇਸ਼ਨ ਵੇਲੇ ਵੀ ਟੀਮ ਸਪਿਰਟ ਹੁੰਦੀ ਆ ਸੋ ਉਹ ਟੀਮ ਸਪਿਰਟ ਆਵੇ ਇਹ ਸਾਰੀਆਂ ਕੁਆਲਿਟੀਆਂ ਵਾਸਤੇ ਜਿਹੜਾ ਹੈਗਾ ਇਹ ਬਹੁਤ ਅੱਛਾ ਇਨੀਸ਼ੀਏਟਿਵ ਆ ਸਾਡੇ ਮਾਨ ਸਰਕਾਰ ਦਾ ਸੋ ਇਹ ਸਾਰੇ ਜਿਹੜੇ ਹੁਣ ਬ੍ਰੈਂਡ ਇੰਵੈਸਟਰ ਬਣ ਕੇ ਰੰਗਲਾ ਪੰਜਾਬ ਦੇ ਵਿੱਚ ਫਿਰ ਉਹ ਜਿਹੜੇ ਪੰਜਾਬ ਦੇ ਰੱਖਣ ਪੱਤਰ ਉਹਦੇ ਤੇ ਹਾਂ ਬਾਕੀ ਜਗ੍ਹਾ ਤੇ ਵੀ ਕਰਾਂਗੇ ਜੀ ਮੈਡੀਕਲ ਕਾਲਜਸ ਕਿਉਂਕਿ ਬੱਚੇ ਉੱਥੇ ਪੜ੍ਹਦੇ ਆਗੇ ਉੱਥੇ ਵੀ ਕਰਾਂਗੇ ਉਸ ਤੋਂ ਬਾਅਦ ਮੇਰੀ ਕੋਸ਼ਿਸ਼ ਹੈ ਕਿ ਜਿਹੜੇ ਆਲਰੇਡੀ ਜਿਹੜੇ ਮੱਲਾ ਕਲੀਨਿਕ ਆ ਉਹਨਾਂ ਦੇ ਵਿੱਚ ਵਾਕਿੰਗ ਟਰੈਕਸ ਬਣਾਣੇ ਸ਼ੁਰੂ ਕੀਤੇ ਆ ਅਸੀਂ ਇਸੇ ਤਰ੍ਹਾਂ ਉਹਨਾਂ ਦੇ ਵਿੱਚ ਓਪਨ 에ਅਰ ਜਿਮ ਬਣਾਣੇ ਸ਼ੁਰੂ ਕੀਤੇ ਆ ਯੋਗਾ ਸੈਂਟਰ ਸ਼ੁਰੂ ਕੀਤੇ ਆ ਔਰ ਮੇਰੀ ਕੋਸ਼ਿਸ਼ ਹੈ ਕਿ ਇੱਥੇ ਵੀ ਜਿਹੜੇ ਬੱਚੇ ਆ ਨਾ ਵਾਸਤੇ ਵੀ ਜਿਹੜਾ ਇੱਕ ਯੋਗਾ ਟੀਚਰ ਜੇ ਨਹੀਂ ਆਉਂਦਾ ਪਹਿਲਾਂ ਤਾਂ ਇੱਕ ਯੋਗਾ ਦੀਆਂ ਕਲਾਸਿਸ ਵੀ ਸ਼ੁਰੂ ਕਰਨੀਆਂ ਸਾਡੇ ਵੀ ਅਨਫੋਰਚਨੇਟਲੀ ਇੱਥੇ ਵੀ ਇੱਕ ਸੈਕਟਰ 32 ਚ ਵੀ ਪੀਜੀਐਚ ਵੀ ਜਿਹੜੇ ਬੱਚੇ ਆ ਨਾ ਉਹ ਜਿਹੜਾ ਸੋਸਾਈਡ ਵਾਲੀ ਟ੍ਰੈਂਡੈਸੀ ਆ ਉਹਦੇ ਬਾਰੇ ਅਸੀਂ ਮੈਂਟਲ ਹੈਲਥ ਪੌਂਚ ਵੀ ਨਾ ਮੇ ਲੈ ਕੇ ਆ ਰਹੇ ਹਾਂ ਜਿੱਦੇ ਅਸੀਂ ਬਹੁਤ ਸਾਰੇ ਡੈਲੀਬ੍ਰੇਸ਼ਨਸ ਕੀਤੀਆਂ ਸਾਰੇ ਐਕਸਪਰਟਸ ਬੁਲਾ ਕੇ ਐਨ ਜੀਓਜ਼ ਬੁਲਾ ਕੇ ਜਿੰਨੇ ਵੀ ਸਟੇਕ ਹੇਲਡਰ ਸਾਰਿਆਂ ਨਾਲ ਗੱਲ ਕਰਦੇ ਆ ਟੀਚਰਸ ਨਾਲ ਐਜੂਕੇਸ਼ਨਿਸ ਨਾਲ ਹਾਂ ਉਹ ਵੀ ਉਹਨਾਂ ਦਾ ਵੀ ਕਰ ਰਹੇ ਆ ਜੀ ਉਹਨਾਂ ਵਾਸਤੇ ਤਾਂ ਉੱਚੇ ਤੌਰ ਦੇ ਉੱਤੇ ਮੈਂ ਪਟਿਆਲੇ ਦੇ ਵਿੱਚ ਇੱਕ ਨਾ ਸਕਿੱਲ ਡਿਵੈਲਪਮੈਂਟ ਸੈਂਟਰ ਸ਼ੁਰੂ ਕਰਾਇਆ ਸੋ ਮੇਰੀ ਕੋਸ਼ਿਸ਼ ਆ ਕਿ ਜਿਹੜਾ ਵੀ ਨਸ਼ਾ ਛੱਡਣ ਵਾਸਤੇ ਆਵੇ ਉਹਨੂੰ ਅਸੀਂ ਕੋਈ ਨਾ ਕੋਈ ਸਕਿੱਲ ਸਿਖਾ ਕੇ ਇੱਥੋਂ ਉਹਦੇ ਨਾਲ ਕਨੈਕਟ ਕਰਕੇ ਕੋਈ ਕੰਮ ਸ਼ੁਰੂ ਕਰਾਣਾ ਸੀ ਉਹਦਾ ਬੰਦਾ ਇਹ ਬੜੀ ਕੋਸ਼ਿਸ਼ ਕਰ ਰਿਹਾ ਸੀ